ਸਤਿ ਸ੍ਰੀ ਅਕਾਲ ਬਾਈ ਜੀ, ਤੇ ਅੱਜ ਫੇਰ ਹਾਜ਼ਰ ਹੋਏ ਹਾਂ ਬਾਈ ਜੀ ਨਵਾਂ ਅਪਡੇਟ ਲੈ ਕੇ। ਕੁਝ ਖਬਰਾਂ Canada ਬਾਰੇ ਸੀਗੀਆਂ ਤੇ ਕੁਝ ਨਵੇਂ ਜਿਹੜੇ ਮਾਹਿਰ ਨੇ ਬਈ ਡਾਟਾ ਦੇ ਐਨਾਲਾਈਜ਼ ਕਰਦੇ ਨੇਗੇ, ਕਹਿ ਲਓ ਕੁਝ ਨਵੇਂ ਸੰਸਥਾ ਖੁੱਲ੍ਹੀਆਂ ਨੇ ਉਰੇ ਪੜ੍ਹਾਉਣ ਵਾਲੀਆਂ, ਇੰਗਲਿਸ਼ ਇੰਗਲਿਸ਼ ਕਹਿ ਲਓ, ਟੀਚਰ ਇੰਗਲਿਸ਼ ਕਲਾਸਾਂ ਦੀਆਂ ਲਾ ਲਓ, ਨਵੀਆਂ ਪੜ੍ਹਾਈ ਵਾਸਤੇ ਛੋਟੇ ਛੋਟੇ ਕਾਲਜ ਖੁੱਲ੍ਹ ਗਏ ਸਮਾਲ, ਜਿੱਦਾਂ ਨਾ ਸੋਰੀ ਛੋਟੇ ਛੋਟੇ ਕਾਲਜ ਹੁੰਦੇ ਨੇ ਦੋ ਤਿੰਨ ਕਮਰਿਆਂ ਵਾਲੇ, ਉਰੇ ਐਡੇ ਕੀ ਕਾਲਜ ਹੁੰਦੇ ਨੇ, ਇੰਡੀਆ ਦੀ ਤਰ੍ਹਾਂ ਵੱਡੇ ਕਾਲਜ ਨਹੀਂ ਹੁੰਦੇ ਜਿੱਦਾਂ ਇੰਡੀਆ ਆਪਣੇ ਇੰਡੀਆ ਲੋਕਲ ਏਰੀਏ 'ਚ ਲਾ ਲਓ, ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਉਹ ਬਹੁਤ ਵੱਡੇ ਲੈਵਲ 'ਤੇ ਕਾਲਜ ਹੁੰਦਾ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸਟੂਡੈਂਟ ਪੜ੍ਹਦੇ ਹੁੰਦੇ ਨੇ। ਇੱਥੇ ਐਡੇ ਲੈਵਲ 'ਤੇ ਨਹੀਂ ਹੁੰਦੇ, ਛੋਟੇ ਲੈਵਲ 'ਤੇ ਹੁੰਦੇ ਨੇ। ਤੇ ਨਵਾਂ ਸੀ ਪੀ ਆਰ ਦਾ ਟੀਚਾ। ਤੇ ਹੁਣ ਜੀ ਦਿੱਕਤ ਇਹ ਆ ਵੀ ਹਰ ਮੁੰਡਾ ਚਾਹੁੰਦਾ ਵੀ Canada 'ਚ ਸਟੂਡੈਂਟ ਆਇਆ, ਚਾਹੇ ਉਹ ਵਰਕ ਪਰਮਿਟ 'ਤੇ ਆਇਆ ਜਾਂ ਕਹਿ ਲਓ ਕਿਸੇ ਵੀ ਤਰ੍ਹਾਂ ਆਇਆ, ਉਹ ਕਹਿੰਦਾ ਜੀ ਮੇਰੇ ਕਾਗਜ਼ ਕਿਸੇ ਤਰ੍ਹਾਂ ਪੀ ਆਰ 'ਚ ਹੋ ਜਾਣ ਕਨਵਰਟ, ਚਾਹੇ ਉਹਨੂੰ ਸਾਲ ਹੋ ਗਿਆ ਜਾਂ ਦੋ ਸਾਲ ਹੋ ਗਏ ਜਾਂ ਤਿੰਨ ਸਾਲ। ਤੇ ਹਰ ਕੋਈ ਚਾਹੁੰਦਾ ਕਿ ਮੈਂ ਪੀ ਆਰ ਹੋ ਜਾਂ, ਪੀ ਆਰ 'ਚ ਮੇਰੇ ਡਾਕੂਮੈਂਟ ਬਸ ਕਨਵਰਟ ਹੋ ਜਾਣ ਛੇਤੀ ਛੇਤੀ, ਮੈਂ ਉਹਦਾ ਪਾਸਪੋਰਟ ਬਣਾਵਾਂ। ਤੇ ਰੌਲਾ ਇਹ ਸੀ ਬਾਈ ਜੀ, ਪਹਿਲਾਂ ਜਿਹੜੇ ਕਰਤੇ ਉਹ ਹੋ ਗਏ ਪੀ ਆਰ, ਵੱਖਰੀ ਗੱਲ। ਪਹਿਲਾਂ ਘੱਟ ਵੀ ਆਉਂਦੇ ਸੀ ਲੋਕ, ਅੱਜ ਤੋਂ ਲਾ ਲਓ ਵੀ ਦੋ ਹਜ਼ਾਰ ਸਤਾਰਾਂ ਸੋਲਾਂ ਦੇ ਵਿੱਚ ਬਹੁਤ ਘੱਟ ਲੋਕ ਸੀਗੇ, ਅਠਾਰਾਂ, ਉੱਨੀ, ਵੀਹ, ਪੱਚੀ, ਚੌਵੀ ਚ ਆ ਕੇ, ਤੇਈ ਚ ਆ ਕੇ ਬਹੁਤ ਵੱਧ ਗਏ, ਚੌਵੀ ਚ ਪੱਚੀ ਚ ਆ ਕੇ ਖਤਮ ਹੋ ਗਏ, ਲਗਭਗ ਘੱਟ ਗਏ। ਤੇ ਮਾਹਰਾਂ ਦਾ ਇਹੀ ਆ ਬਈ ਅਪਡੇਟ, ਉਹ ਕਹਿੰਦੇ ਵੀ ਜਿਹੜਾ ਅੱਜ ਦੇ ਟਾਈਮ ਸਟੂਡੈਂਟ ਆ, ਇੰਟਰਨੈਸ਼ਨਲ ਸਟੂਡੈਂਟ, ਇਕੱਲਾ ਇੰਡੀਆ ਦਾ ਨਹੀਂ, ਹੋਰ ਵੀ ਦੇਸ਼ਾਂ ਤੋਂ ਆਇਆ ਹੋਇਆ, ਨੇਪਾਲ, ਬੰਗਲਾਦੇਸ਼, ਕੋਈ ਚਾਈਨਾ ਤੋਂ, ਕੋਈ ਕਿਤੋਂ ਵੀ ਲਾ ਲਓ, ਪੂਰੀ ਦੁਨੀਆ Canada ਦੇ ਵਿੱਚ ਟੋਟਲ ਕਹਿੰਦੇ ਸਟੂਡੈਂਟ ਪੰਜਾਹ ਲੱਖ ਆਇਆ ਹੋਇਆ ਜੀ, ਕਹਿੰਦੇ ਪੰਜਾਹ ਲੱਖ ਸਟੂਡੈਂਟ ਆਇਆ ਹੋਇਆ। ਤੇ ਹੁਣ ਜਿਹੜਾ ਗੌਰਮੈਂਟ ਦਾ ਟੀਚਾ ਗਾ, ਉਹਨਾਂ ਨੇ ਘਟਾ ਕੇ ਉਹਦੀ ਸਮਰੱਥਾ ਦੋ ਲੱਖ ਕੁਛ ਮੰਨ ਲਓ, ਤਾਂ ਤਿੰਨ ਹੀ ਮੰਨ ਲਓ। ਉਹ ਕਹਿੰਦੇ ਅਸੀਂ ਬਾਹਲੇ ਨਹੀਂ ਕਰਨੇ ਇੱਥੇ ਲੋਕ, ਜਿਹੜੇ ਟੋਟਲ ਲੋਕ ਨੇਗੇ ਜਿੰਨੇ ਵੀ ਆਏ ਨੇ, ਉਹ ਚਾਹੇ ਉਹ ਵਰਕ ਪਰਮਿਟ ਤੇ ਹੋਣ, ਚਾਹੇ ਕੋਈ ਕਿੱਦਾਂ ਕਹਿ ਲਓ ਵੀ ਵਧੀਆ ਕੋਈ ਪੜ੍ਹਿਆ ਲਿਖਿਆ ਕਿੱਦਾਂ ਆਇਆ, ਕੋਈ ਕੰਪਨੀ ਨੇ ਬੁਲਾਇਆ, ਵੱਡੀਆਂ ਕੰਪਨੀਆਂ ਵੀ ਬਾਹਰੋਂ ਬੁਲਾ ਲੈਂਦੀਆਂ ਨੇ ਵੀ ਆਹ ਸਾਡੇ ਲਈ ਵਧੀਆ ਬੰਦਾ, ਵੱਡੀਆਂ ਕੰਪਨੀਆਂ ਵੀ ਇਹਨੂੰ ਲੈ ਕੇ ਆਓ, ਉਹ ਵੀ ਬੁਲਾ ਲੈਂਦੀਆਂ ਨੇ। ਤੇ ਰੌਲਾ ਇਹ ਸੀ ਬਾਈ ਜੀ, ਹੁਣ ਪੰਜਾਹ ਲੱਖ ਦਾ ਸਟੂਡੈਂਟ ਹੀ ਆ, ਉਹਨਾਂ ਨੇ ਇੱਕ ਸਾਲ ਦਾ ਤਿੰਨ ਲੱਖ ਪੀ ਆਰ ਕਰਨਾ, ਉਹਦੇ ਵਿੱਚ ਹੁਣ ਸਟੂਡੈਂਟ ਦੀ ਕੈਟਾਗਰੀ ਆ ਗਈ, ਫਿਰ ਵਰਕ ਪਰਮਿਟ ਵਾਲੇ ਦੀ ਵੀ ਆਊਗੀ ਜਦੋਂ ਸਟੂਡੈਂਟ ਦੀ ਆਈ ਆ, ਤੇ ਨਾਲ ਹੀ ਜਿਹੜੇ ਹੋਰ ਨੇ ਕੁਛ ਲਾ ਲਓ, ਕਹਿ ਲਓ ਵੀ ਜਿੱਦਾਂ ਅਫਗਾਨਿਸਤਾਨ ਤੋਂ ਹੋ ਗਏ, ਹੋਰ ਦੇਸ਼ਾਂ ਤੋਂ ਆਏ ਨੇਗੇ, ਜਿੱਦਾਂ ਕਹਿ ਲਓ ਯੂਕਰੇਨ ਤੋਂ ਆਏ ਨੇ, ਉਹਨਾਂ ਨੇ ਵੀ ਇੱਥੇ ਪੀ ਆਰ ਕਾਰਡ ਲੈਣਾ ਗਾ, ਉਹਨਾਂ ਨੇ ਵੀ ਕੇਸ ਫਾਈਲ ਕੀਤੀ ਹੋਊਗੀ ਤੇ ਉਹਨਾਂ ਦਾ ਵੀ ਨੰਬਰ ਵਿੱਚ ਆ ਗਿਆ। ਤੁਸੀਂ ਬਾਹਲਾ ਨਾ ਮੰਨੋ, ਇਹਦੇ ਵਿੱਚੋਂ ਦਸ ਵੀਹ ਪਰਸੈਂਟ ਤਾਂ ਟੀਚਾ ਉਹਨਾਂ ਦਾ ਮੰਨ ਕੇ ਚੱਲੋ ਜਿਹੜੇ ਅਸਾਈਲਮ ਲਾਈਆਂ ਨੇ ਬਾਹਰਲੇ ਦੇਸ਼ਾਂ ਨੂੰ, ਤੀਹ ਪਰਸੈਂਟ ਮੰਨ ਕੇ ਚੱਲੋ ਮੋਟਾ ਮੋਟਾ, ਇਹਦੇ ਵਿੱਚ ਪੱਚੀ ਤੀਹ ਪਰਸੈਂਟ ਉਹ ਆਉਣਗੇ, ਵੀਹ ਦਸ ਵੀਹ ਪਰਸੈਂਟ ਕੋਈ ਵਧੀਆ ਸਕਿੱਲ ਵਾਲੇ ਵਰਕ ਪਰਮਿਟ ਵਾਲੇ ਪੜ੍ਹੇ ਲਿਖੇ ਉਹ ਵੀ ਆਉਣਗੇ।
ਤੇ ਫਿਰ ਬਾਕੀ ਪੰਜਾਹ ਪਰਸੈਂਟ ਬਚ ਗਏ ਸਟੂਡੈਂਟ, ਡੇਢ ਲੱਖ ਦਾ ਕੋਟਾ। ਜੇ ਇਕੱਲੇ ਸਟੂਡੈਂਟ ਪੰਜਾਹ ਲੱਖ ਨੇਗੇ, ਉਹਦੇ ਵਿੱਚੋਂ ਹਰ ਸਾਲ ਦੇ ਵਿੱਚ ਡੇਢ ਲੱਖ ਸਟੂਡੈਂਟ ਹੁੰਦਾ, ਇਹ ਤਾਂ ਸਾਰੀ ਉਮਰ ਲੱਗ ਜੂ, ਆਉਣ ਵਾਲੇ ਸਾਲ 'ਚ ਹੋਰ ਆਉਣਗੇ, ਹੋਰ ਆਉਣਗੇ। ਤੇ ਗੌਰਮੈਂਟ ਬੜੀ ਸਖਤ ਹੋ ਗਈ, ਉਹ ਕਹਿੰਦੀ ਵੀ ਸਾਰਿਆਂ ਨੂੰ ਅਸੀਂ ਨਹੀਂ ਪੀਆਰ ਹੋ ਸਕ ਦੇ ਸਕਦੇ, ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਈ ਜਾਂਦੇ ਆ ਉਹਨਾਂ ਨੂੰ ਛੇਤੀ ਇੱਥੋਂ ਰਿਮੂਵ ਕਰੋ, ਬਸ ਗੱਲ ਖਤਮ ਆ। ਪੰਜਾਬੀ 'ਚ ਕਹਿ ਲਓ ਵੀ ਦੇਸ਼ ਦੇ ਵਿੱਚੋਂ ਕੱਢ ਦਿਓ ਭਾਈ ਜਿਹੜਾ ਪੀਆਰ ਨਹੀਂ ਹੁੰਦਾ ਉਹਨੂੰ। ਇੱਕੀ ਵਾਰੀ ਉਹਨਾਂ ਨੇ ਪਹਿਲੀ ਸੋਥੋਂ ਦੇਖੋ, ਇਹ ਗੌਰਮੈਂਟ ਦਾ ਚੰਗਾ ਹੀ ਮੰਨੋ ਜਿੰਨੇ ਕੁ ਨੂੰ ਉਹ ਪੀਆਰ ਦੇਈ ਜਾਂਦੇ ਨੇ। ਜਦੋਂ ਆਪਾਂ ਪੜ੍ਹਨ ਆਏ ਆ ਕੋਈ ਵੀ ਬੱਚਾ, ਉਹ ਤੋਂ ਪਹਿਲਾਂ ਸਾਈਨ ਕਰਾ ਲਏ ਇੱਕ ਪੇਜ ਤੇ ਕਿ ਭਾਈ ਤੂੰ ਪੜ੍ਹਨ ਤੋਂ ਬਾਅਦ ਵਾਪਸ ਜਾਵੇਂਗਾ। ਉਹ ਕਹਿੰਦਾ ਜੀ ਮੈਂ ਗਾਰੰਟੀ ਲੈਣਾ ਇਸ ਚੀਜ਼ ਦੀ, ਮੈਂ ਆਪਦੀ ਪੜ੍ਹਾਈ ਕਰਕੇ ਵਾਪਸ ਆਪਣੇ ਦੇਸ਼ ਚਲਾ ਜਾਊਂਗਾ, ਮੈਨੂੰ ਪੀਆਰ ਨਾਲ ਕੋਈ ਚੱਕਰ ਨਹੀਂ। ਉਹਨੇ ਥੱਲੇ ਘੁੱਗੀ ਮਾਰਤੀ, ਪੰਜਾਬੀ ਚ ਕਹਿ ਲਓ ਸਾਈਨ ਕਰਤੇ, ਘੁੱਗੀ ਮਾਰਤੀ ਤੇ ਗੱਲ ਇਹ ਆ ਮੁੱਕਦੀ। ਇਹ ਤਾਂ ਹੁਣ ਜੀ ਪਤਾ ਵਿੱਚ ਨਹੀਂ ਵੀ ਪਤਾ ਸਟੂਡੈਂਟਾਂ ਨੂੰ, ਕਿਉਂਕਿ ਏਜੰਟ ਇਹ ਚੀਜ਼ਾਂ ਦੱਸਦੇ ਨਹੀਂ, ਏਜੰਟ ਏਜੰਟ ਨਹੀਂ ਦੱਸਦੇ ਇਹ ਚੀਜ਼ਾਂ। ਤੇ ਹੁਣ ਉਹਨਾਂ ਨੇ ਕਹਿਤਾ ਜੀ ਗੌਰਮੈਂਟ ਸਖਤ ਹੋ ਗਈ ਇੱਥੋਂ ਦੀ, ਉਹ ਕਹਿੰਦੇ ਜੀ ਛੇਤੀ ਤੋਂ ਛੇਤੀ ਰਿਮੂਵ ਕਰੋ ਇਹਨਾਂ ਨੂੰ ਜਿਹੜੇ ਰਹਿ ਰਹੇ ਨੇ ਬਿਨਾਂ ਵਰਕ ਪਰਮਿਟ ਤੋਂ ਜਾਂ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਗਏ। ਉਹ ਕਹਿੰਦੇ ਜਿਹੜਾ ਸਟੂਡੈਂਟ ਆਇਆ ਤੇ ਕੰਮਕਾਰ ਜਿਹਦਾ ਲੱਗਦਾ ਵੀ ਇਹ ਵਧੀਆ, ਕਹਿੰਦੇ ਉਹਨੂੰ ਇੱਕੇ ਵਾਰੀ ਵਰਕ ਪਰਮਿਟ ਮਿਲੂਗਾ, ਦੂਜੀ ਵਾਰੀ ਕੋਈ ਚਾਂਸ ਨਹੀਂ, ਚਾਹੇ ਉਹ ਦੁਬਾਰੇ ਫਿਰ ਪੜ੍ਹਨ ਲੱਗ ਜੇ ਵੀ ਐਂ ਹੋਊਗਾ ਵੀ ਸ਼ਾਇਦ ਮੈਂ ਪੜ੍ਹਨ ਲੱਗ ਗਿਆ ਦੋ ਸਾਲਾਂ ਬਾਅਦ ਵਰਕ ਪਰਮਿਟ ਮਿਲ ਜੂਗਾ। ਉਹ ਕਹਿੰਦੇ ਜੀ ਕਹਿੰਦੇ ਜੀ ਕਹਿੰਦੇ ਜੀ ਚਾਹੇ ਦੂਜੀ ਵਾਰੀ ਪੜ੍ਹਾਈ ਕਰਨ ਲੱਗ ਗਿਆ ਬੱਚਾ, ਉਹਨੂੰ ਦੂਜੀ ਵਾਰੀ ਵਰਕ ਪਰਮਿਟ ਇਸ਼ੂ ਨਹੀਂ ਹੋਊਗਾ। ਜਿਹੜਾ ਸਟੂਡੈਂਟ ਤੌਰ ਤੇ ਪੜ੍ਹਾਈ ਤੌਰ ਤੇ ਓਪਨ ਵਰਕ ਪਰਮਿਟ ਹੋਊਗਾ ਉਹ ਇੱਕ ਹੀ ਵਾਰ ਹੋਊਗਾ। ਕਈਆਂ ਨੂੰ ਨਹੀਂ ਵੀ ਹੋਇਆ, ਬਹੁਤ ਸਾਰੇ ਬੱਚੇ ਅੱਜ ਦੇ ਟਾਈਮ ਆਏ ਨੇ ਜਿਨ੍ਹਾਂ ਨੂੰ ਵਰਕ ਪਰਮਿਟ ਵੀ ਨਹੀਂ ਆਇਆ। ਹੁਣ ਰੌਲਾ ਇਹ ਆ ਕਿਉਂਕਿ ਜਦੋਂ ਬੱਚਾ ਦੂਹਰੀ ਵਾਰ ਪੜ੍ਹਨ ਲੱਗੂਗਾ ਉਹਨੂੰ ਫੀਸ ਫੇਰ ਭਰਨੀ ਪਊਗੀ। ਉਹ ਕਹਿੰਦੇ ਜੀ ਜਿਹੜੇ ਸਟੂਡੈਂਟ ਸੀ ਉਹਨਾਂ ਤੋਂ ਮੋਟੀ ਫੀਸਾਂ ਲੈ ਲਈਆਂ ਕਾਲਜਾਂ ਨੇ ਤੇ ਉਹ ਹੋ ਗਏ ਵਿਹਲੇ। ਉਹਨਾਂ ਨੇ ਸੁਪਨੇ ਦਿਖਾਏ ਸੀ ਪੀਆਰ ਦੇ, ਇਹਦਾ ਥੋੜ੍ਹੀ ਹੈ ਵੀ ਪੜ੍ਹਨ ਨਾਲ ਪੀਆਰ ਹੋ ਜੂ, ਇੱਥੇ ਨਹੀਂ ਹੋ ਸਕਦਾ। ਤੇ ਮੋਟੇ ਪੈਸੇ ਲੁੱਟ ਲਏ ਉਹਨਾਂ ਤੋਂ ਤੇ ਉਹ ਕੰਗਾਲ ਹੋ ਕੇ ਪਿੱਛੋਂ ਵੇਚ ਵੱਟ ਕੇ ਪੈਸੇ ਲਾਏ ਸੀਗੇ ਮਾਂ ਪਿਓ ਨੇ ਬੱਚੇ ਤੇ, ਦੁਬਾਰੇ ਹੁਣ ਨਹੀਂ ਅਫੋਰਡ ਕਰ ਸਕਦਾ ਇੰਨੇ ਪੈਸੇ। ਤੇ ਹੁਣ ਉਹ ਕਹਿੰਦੇ ਜੀ ਜਿਹੜੇ ਇਸ ਮਾਹਿਰ ਨੇ, ਜਿਨ੍ਹਾਂ ਨੂੰ ਇਮੀਗ੍ਰੇਸ਼ਨ ਦੇ ਮਾਹਿਰ ਨੇ, ਜਿਨ੍ਹਾਂ ਨੂੰ ਪਤਾ ਡਾਟਾ ਐਨਾਲਾਈਜ਼ ਕਰਦੇ ਨੇ, ਉਹ ਕਹਿੰਦੇ ਜੀ ਇੱਥੇ ਕੁਝ ਸੰਸਥਾ ਨੇ ਟੀਚਿੰਗ ਦੇ ਦਾ ਪੜ੍ਹਨ ਵਾਸਤੇ ਕੋਈ ਛੋਟੀਆਂ ਸੰਸਥਾ, ਛੋਟੇ ਕਾਲਜ ਖੋਲ੍ਹੇ ਜਿਨ੍ਹਾਂ ਤੇ ਘੱਟ ਫੀਸ ਆ, ਤੁਹਾਨੂੰ ਰਹਿਣ ਦਾ ਮੌਕਾ ਮਿਲ ਜੂ। ਮੰਨ ਲਿਆ ਜੀ ਤੁਸੀਂ ਉਹਨਾਂ ਵਿੱਚ ਫਿਰ ਤੁਸੀਂ ਉਰੇ ਰਹਿ ਲਓਗੇ, ਫਿਰ ਦਾ ਐਡਮਿਸ਼ਨ ਲੈ ਲਓਗੇ, ਸ਼ਾਇਦ ਵੀਜ਼ਾ ਵੀ ਵਧ ਜੇ ਕੁਛ ਕੁ ਬੱਚਿਆਂ ਦਾ, ਮੰਨਿਆ ਤੁਸੀਂ ਉਹ 'ਤੇ ਫੀਸਾਂ ਭਰ ਦੋਗੇ, ਉਹ ਫੇਰ ਤੁਹਾਨੂੰ ਵੀਹ ਚੌਵੀ ਘੰਟੇ ਕੰਮ ਕਰਨਾ ਪਊ ਵੀਕਲੀ, ਫਿਰ ਤੁਸੀਂ ਕੀ ਕਮਾਓਗੇ? ਉਹ ਫੀਸਾਂ ਜਿਹੜੀਆਂ ਭਰਨੀਆਂ ਉਹ ਵੀ ਸ਼ਾਇਦ ਘਰੋਂ ਮੰਗਾਉਣੀਆਂ ਪੈਣਗੀਆਂ, ਆਪਦੇ ਖਾਣ ਜੋਗਰਾ ਫੇਰ ਕਮਾਓਗੇ, ਫੇਰ ਟੱਪ ਜਾਂਦੇ ਆ ਸਾਲ ਦੋ ਸਾਲ ਮਿੰਟਾਂ 'ਚ ਜੀ, ਉਹਦੀ ਸਮੈਸਟਰ ਦੀ ਫੀਸ ਫੇਰ ਖੜ੍ਹੀ ਹੋਊ, ਚਾਹੇ ਘੱਟ ਹੀ ਆ, ਮੰਨਿਆ ਤੁਸੀਂ ਇੱਥੇ ਅੱਠ ਹਜ਼ਾਰ ਭਰ ਦਿਓ ਸਮੈਸਟਰ ਦਾ, ਫਿਰ ਪੰਜ ਹਜ਼ਾਰ ਹੋ ਜਾਊਗਾ। ਤੇ ਤੁਹਾਨੂੰ ਤਾਂ ਇਸੇ ਫੀਸ 'ਚ ਹੀ ਘੁਮਾਈ ਰੱਖਣਗੇ, ਪੀਆਰ ਹੋਣ ਦਾ ਕੋਈ ਤਰੀਕਾ ਤਾਂ ਨਹੀਂ। ਤਾਂ ਵੀਰੋ ਗੌਰਮੈਂਟ ਇੱਕ ਤਰ੍ਹਾਂ ਦੀ ਇਹ ਸੋਚ ਸਕਦੇ ਹੋ ਤੁਸੀਂ ਵੀ ਇਹ ਚਾਹੁੰਦੀ ਆ ਵੀ ਜਿਹੜੇ ਤੁਹਾਡੇ ਕੋਲੇ ਨਾ ਤਾਂ ਪੀਆਰ ਕਾਰਡ ਹੋਣਾ, ਨਾ ਤੁਹਾਡੇ ਕੋਲੇ ਪੈਸਾ ਬਚਣਾ, ਨਾ ਤਾਂ ਉਹਨਾਂ ਨੇ ਆਪਦੇ ਦੇਸ਼ ਚੋਂ ਪੈਸਾ ਬਾਹਰ ਨਿਕਲਣ ਦੇਣਾ ਤੇ ਨਾ ਹੀ ਤੁਹਾਨੂੰ ਪੀਆਰ ਕਾਰਡ ਦੇਣਾ। ਤੁਹਾਨੂੰ ਨਾ ਠੀਕ ਹੈ ਇੱਦਾਂ ਘੁਮਾ ਕੇ ਰੱਖਣਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਬਾਈ ਜੀ ਉਹ ਹਾਲਤ ਬਣ ਜਾਣੀ ਆ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਤੁਸੀਂ ਗੋਲ ਚੱਕਰੇ 'ਚ ਹੀ ਪਿਆ ਰਹਿਣਾ। ਇਹਨਾਂ ਨੇ ਨਾ ਤਾਂ ਪੈਸਾ ਤੁਹਾਡਾ ਇੰਡੀਆ ਭੇਜਣ ਜਾਣ ਦੇਣਾ, ਉਰੀ ਖਰਚ ਕਰਵਾਈ ਜਾਣਾ, ਤੇ ਨਾ ਤੁਹਾਨੂੰ ਕੋਈ ਡਾਕੂਮੈਂਟ ਬਣਨਾ। ਕਿਉਂਕਿ ਬਈ ਅੱਜ ਦੇ ਟਾਈਮ 'ਚ ਇੱਥੇ ਪੰਜਾਹ ਲੱਖ ਦਾ ਸਟੂਡੈਂਟ, ਵਰਕ ਪਰਮਿਟ ਵਾਲੇ ਵੀ ਹੋਣਗੇ ਦਸ ਵੀਹ ਲੱਖ, ਤੇ ਦਸ ਵੀਹ ਲੱਖ ਹੌਲੀ ਹੌਲੀ ਰਿਫਿਊਜੀਆਂ ਵਾਲੇ ਵੀ ਹੋ ਜਾਣਗੇ, ਤੇ ਬਾਕੀ ਜਿਹੜੇ ਮਾਂ ਪਿਓ ਆਉਂਦੇ ਨੇ ਵਰਕ ਟੂਰਿਸਟ ਵੀਜ਼ਾ ਲਵਾ ਕੇ, ਉਹ ਵੀ ਹੋਣਗੇ ਲੱਖਾਂ ਦੀ ਗਿਣਤੀ 'ਚ, ਜਿੰਨੇ ਸਟੂਡੈਂਟ ਆਏ ਨੇਗੇ, ਇੱਕ ਦੇ ਮਗਰ ਦੋ ਜਣੇ। ਤੇ ਰੌਲਾ ਇਹ ਆ ਵੀ ਇਹਨਾਂ ਨੂੰ ਉਹ ਪੀਆਰ ਕਿੱਦਾਂ ਦੇ ਸਕਦੇ ਨੇ? ਨਹੀਂ ਦੇ ਸਕਦੇ ਪੀਆਰ। ਉਹਨਾਂ ਨੇ ਆਪਦੇ ਦੇਸ਼ ਦਾ ਵੀ ਇੱਕ ਬੈਲੈਂਸ ਬਣਾ ਕੇ ਰੱਖਣਾ ਨਾ, ਇਹ ਤਾਂ ਨਹੀਂ ਹੈ ਕਿ ਵੀ ਸਾਰਿਆਂ ਨੂੰ ਪੱਕੇ ਕਰ ਦਈਏ, ਆਪਦਾ ਵੀ ਬੈਲੈਂਸ ਖੋ ਦਈਏ। ਉਹਨਾਂ ਨੇ ਇੱਕ ਬੈਲੈਂਸ ਰੱਖਣਾ, ਜਿੰਨੀ ਕੁ ਥਾਲੀ ਦੇ ਵਿੱਚ ਰੋਟੀਆਂ ਟਿਕਣਗੀਆਂ ਸਹੀ ਤਰੀਕੇ ਨਾਲ ਉਨੀਆਂ ਧਰਨੀਆਂ। ਇਹ ਥੋੜ੍ਹੀ ਆ ਵੀ ਉੱਥੇ ਪੰਜ ਫੁੱਟ ਉੱਤੇ ਤੱਕ ਧਰ ਦੋ ਥਾਲੀ 'ਚ ਰੋਟੀਆਂ, ਵੀ ਕੋਈ ਨਹੀਂ ਤਹਿ ਲਾ ਲਾ ਧਰੀ ਜਾਵਾਂਗੇ। ਇੱਕ ਚੀਜ਼ ਦਾ ਬੈਲੈਂਸ ਹੁੰਦਾ ਬਈ, ਬੈਲੈਂਸ ਬਣਾ ਕੇ ਰੱਖਣਾ। ਤੇ ਮੇਰੇ ਹਿਸਾਬ ਨਾਲ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਰਦਾ ਸੀਗਾ ਕਿ ਪੀਆਰ ਦੇ ਰਸਤੇ ਹੁਣ ਬੜੇ ਔਖੇ ਹੋ ਗਏ ਨੇ, ਪੈਸਾ ਕਮਾਉਣਾ ਵੀ ਬੜਾ ਔਖਾ ਹੋ ਗਿਆ। ਤੇ ਬਾਕੀ ਦੇਖ ਕੇ ਬਈ ਜੀ, ਦੇਖ ਕੇ ਫੈਸਲਾ ਲਿਆ ਕਰੋ। ਅੱਗੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਚਾਨਣ ਦਿਖ ਰਿਹਾ ਹੋਵੇ ਜੇ ਫੈਸਲਾ ਲਓ। ਜਦੋਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਨੇਰਾ ਹੀ ਦਿਖ ਰਿਹਾ ਇੱਕ ਆਸ ਤੇ, ਚਲੋ ਜੀ ਅੱਜ ਨਹੀਂ ਕੱਲ੍ਹ ਨੂੰ ਪਰਸੋਂ ਨੂੰ ਸੱਤ ਨੂੰ ਉਹਦੇ ਅੱਠ ਦਸ ਸਾਲ ਐਂ ਟੱਪ ਗਏ ਬਾਈ, ਕੁਛ ਬਣਿਆ ਵੀ ਨਾ, ਪੈਸਾ ਵੀ ਨਾ ਬਣਿਆ, ਤਾਂ ਕੀ ਫਾਇਦਾ ਹੋਇਆ? ਤੇ ਬਾਕੀ ਆਪੋ ਆਪਦੀ ਰਾਏ ਆ ਬਈ, ਸਿਰਫ ਆਪਾਂ ਤਾਂ ਅਪਡੇਟ ਤੁਹਾਡੇ ਸਾਹਮਣੇ ਲਿਆ ਸਕਦੇ ਹਾਂ ਤੇ ਦੱਸ ਸਕਦੇ ਹਾਂ, ਫੈਸਲਾ ਤੁਸੀਂ ਆਪ ਲੈਣਾ। ਤੇ ਠੀਕ ਆ ਬਾਈ ਜੀ, ਵੀਡੀਓ ਦੇਖਦੇ ਰਿਹਾ ਕਰੋ, ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।